ਹਾਂਜੀ ਸੰਗਤ ਜੀ, ਮੀਂਹ ਪੈ ਰਿਹਾ ਜੀ ਲਗਾਤਾਰ ਤੇ ਹੁਣ ਥੋੜਾ ਹਟਿਆ ਹੋਇਆ ਹੈ, ਪਰ ਰਾਤ ਦਾ ਹੀ ਮੀਂਹ ਪੈਂਦਾ। ਤੇ ਪਰ ਸਾਡੇ ਪਿੰਡ ਦਾ ਇਦਾਂ, ਸਾਡਾ ਪਿੰਡ ਹੈਗਾ ਪਹਾੜਾਂ ਦੀਆਂ ਜੜ੍ਹਾਂ ਦੇ ਵਿੱਚ, ਤੇ ਇੱਥੇ ਨਾ ਕੋਈ ਮੀਂਹ ਦਾ ਬਹੁਤਾ ਅਸਰ ਨਹੀਂ ਪੈਂਦਾ, ਹੜ੍ਹ ਦਾ ਵੀ ਜ਼ਿਆਦਾ ਨਹੀਂ ਹੁੰਦਾ ਹੈਗਾ, ਮੀਂਹ ਦਾ ਵੀ ਨਹੀਂ ਪੈਂਦਾ, ਕਿਉਂਕਿ ਮੰਨ ਲਓ ਖੇਤ ਵੀ ਥੋੜੇ ਰੇਤੇ ਵਾਲੇ ਆ, ਜਦੇ ਪਾਣੀ ਸੁੱਕ ਜਾਂਦਾ। ਪਰ ਜਿੱਥੇ ਹੜ੍ਹ ਆਏ ਹੋਏ ਆ ਉੱਥੇ ਹਾਲਤ ਬਹੁਤ ਤਰਸਯੋਗ ਹੈ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਣਾ, ਉਹ ਤੁਸੀਂ ਪਿੱਛੇ ਦੂਰ ਦੇਖੋ, ਤੁਹਾਨੂੰ ਪਹਾੜ ਵੀ ਦਿਖ ਜਾਣੇ ਆ। ਆਹ ਮੰਨ ਲਓ ਬੂਟਿਆਂ ਤੋਂ ਬੈਕ ਸਾਈਡ ਦੇ ਉੱਤੇ ਪਿਛਲੇ ਪਾਸੇ। ਹਾਂਜੀ, ਤੇ ਇਸ ਕਰਕੇ ਸਾਡੇ ਪਿੰਡ ਜਿਹੜਾ ਥੋੜਾ ਨਾ ਮੰਨ ਲਓ ਥੱਲੇ ਪਾਣੀ ਨਿਕਲ ਜਾਂਦਾ ਜਿੰਨਾ ਹੀ ਪਾਣੀ ਆਉਂਦਾ ਹੈ। ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹ ਆਇਆ ਵਾ ਉੱਥੇ ਬਹੁਤ ਮਾੜੇ ਹਾਲ ਹੈ। ਤੇ ਆਪਾਂ ਆਓ ਰਲ ਕੇ ਸਾਰੇ ਮਦਦ ਕਰੀਏ। ਸਾਡੇ ਪਿੰਡ ਵੀ ਮੰਨ ਲਓ ਇਕੱਠੇ ਕਰ ਰਹੇ ਆ ਅਨਾਜ ਵਗੈਰਾ, ਸਾਰਾ ਸਮਾਨ ਜਿਹੜਾ ਉੱਥੇ ਘੱਲਣਾ ਹੈ। ਖਾਸ ਕਰਕੇ ਉੱਥੇ ਲੋੜ ਜ਼ਿਆਦਾ ਡੰਗਰਾਂ ਨੂੰ ਹਰੇ ਚਾਰੇ ਦੀ ਤੇ ਸੁੱਕੇ ਪੱਠਿਆਂ ਦੀ ਹੈ। ਤੇ ਆਪਾਂ ਇੱਕ ਗੱਲ ਹੋਰ ਕਰੀਏ ਕਿ ਜਦੋਂ ਆਪਾਂ ਉੱਥੇ ਸਮਾਨ ਦੇਣ ਜਾਂਦੇ ਆ, ਬੰਨ ਤੋਂ ਪਾਰ ਸਿੱਧੇ ਡਾਇਰੈਕਟ ਕਿਸਾਨਾਂ ਨੂੰ ਸਮਾਨ ਦੇ ਕੇ ਆਈਏ, ਕਿਉਂਕਿ ਸਭ ਤੋਂ ਜ਼ਿਆਦਾ ਨੁਕਸਾਨ ਕਿਸਾਨਾਂ ਦਾ ਹੋਇਆ ਹੈ। ਹੋਰ ਕਿਸੇ ਦਾ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ, ਕਿਉਂਕਿ ਕਿਸਾਨਾਂ ਨੇ ਜਿਹੜੀਆਂ ਫਸਲਾਂ ਬੀਜੀਆਂ ਉਹ ਵੀ ਲਿਮਟ ਲੈ ਕੇ ਬੀਜੀਆਂ ਹੁੰਦੀਆਂ ਜ਼ਿਆਦਾਤਰ, ਤੇ ਉਹਨਾਂ ਦੀਆਂ ਫਸਲਾਂ ਵੀ ਹੜ੍ਹ ਗਈਆਂ। ਤੇ ਉਹ ਤੋਂ ਬਾਅਦ ਡੰਗਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਜਿੱਦਾਂ ਹੁਣ ਆਪਾਂ ਜਿਹੜਾ ਇੱਥੋਂ ਸਮਾਨ ਲਿਜਾਣੇ ਆ, ਬਾਕੀ ਵੀ ਸਾਰੇ ਲੋੜਵੰਦ ਹੈ, ਪਰ ਉਹਨਾਂ ਨੂੰ ਮਿਲ ਗਿਆ ਸਮਾਨ ਜਿੰਨਾ ਮਿਲ ਚਾਹੀਦਾ ਸੀਗਾ, ਉਹ ਤੋਂ ਵੱਧੇ ਮਿਲ ਗਿਆ, ਕਿਉਂਕਿ ਖਾਣੇ ਪੀਣੇ ਦੇ ਤਾਂ ਕੋਈ ਕਮੀ ਨਹੀਂ ਰਹੀ ਉੱਥੇ। ਤੇ ਮੌਜੂਦਾ ਸਮੇਂ ਕਿਸਾਨਾਂ ਨੂੰ ਬਹੁਤ ਮੰਨ ਲਓ ਜ਼ਰੂਰਤ ਹੈ, ਕਿਉਂਕਿ ਉਹਨਾਂ ਦੇ ਡੰਗਰ ਵੀ ਹੜ੍ਹ ਗਏ। ਜਿਹੜੇ ਡੰਗਰ ਜਿਉਂਦੇ ਵੀ ਆ ਉਹਨਾਂ ਦੇ ਖਾਣ ਵਾਸਤੇ ਕੁਝ ਨਹੀਂ ਹੈਗਾ। ਇਸੇ ਤਰ੍ਹਾਂ ਬਾਅਦ ਦੇ ਵਿੱਚ ਵੀ ਲੋੜ ਪੈਣੀ ਹੈ, ਕਿਉਂਕਿ ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਖੇਤਾਂ ਨੂੰ ਪੱਧਰਾ ਕਰਨਾ ਹੈ, ਉਸ ਵਕਤ ਵੀ ਸਾਡੇ ਸਾਰੇ ਪੰਜਾਬੀਆਂ ਦੀ ਸਿੱਖ ਭਰਾਵਾਂ ਦੇ ਸਾਥ ਦੀ ਲੋੜ ਪੈਣੀ ਹੈ, ਕਿਉਂਕਿ ਸਿੱਖਾਂ ਦਾ ਸਾਥ ਸਿੱਖਾਂ ਨੇ ਹੀ ਦੇਣਾ ਹੈ, ਹੋਰ ਕਿਸੇ ਨੇ ਸਾਥ ਨਹੀਂ ਦੇਣਾ। ਤੇ ਆਪਾਂ ਤਾਂ ਉੱਥੇ ਲਗਭਗ ਕਿਸਾਨ ਸਾਰੇ ਸਿੱਖ ਹੀ ਹੈ ਜੀ, ਨੱਬੇ ਪਰਸੈਂਟ ਚਲੋ ਜੱਟ ਹੈ ਜੀ, ਹੋਰ ਕਿਸੇ ਜਾਤ ਦੇ ਵੀ ਤਾਂ ਹੈਗੇ ਤਾਂ ਸਿੱਖ ਹੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਉੱਠਣਾ ਚਾਹੀਦਾ, ਕਿਉਂਕਿ ਆਪਾਂ ਤਾਂ ਮੰਨ ਲਓ ਕਦੇ ਫਰਕ ਨਹੀਂ ਕਰਦੇ, ਚਾਹੇ ਕਿਸੇ ਹੋਰ ਮਜ਼ਹਬ ਦਾ ਬੰਦਾ ਵੀ ਹੋਵੇ ਉਹਦਾ ਵੀ ਸਾਥ ਦਿੰਦੇ ਆ। ਇੱਥੇ ਤਾਂ ਖਾਸ ਕਰਕੇ ਸਾਡੇ ਖੁਦ ਆਪਣੇ ਭਰਾ ਜਿਹੜੇ ਸਿੱਖ ਭਰਾ ਹੈ, ਉਹ ਅਣਗਹਿਲੀ ਕਰਕੇ ਸਰਕਾਰ ਦੀ ਕਰਕੇ ਬਿਲਕੁਲ ਬਰਬਾਦ ਹੋ ਗਏ, ਤਬਾਹ ਹੋ ਗਏ ਹਨਾ। ਤੇ ਬੇਜ਼ਬਾਨੇ ਡੰਗਰ ਵੀ ਵਿਚਾਰੇ ਕਿੰਨੇ ਮਾਰੇ ਗਏ। ਹਾਂਜੀ, ਤੇ ਬੱਦਲ ਤੁਹਾਨੂੰ ਪਤਾ ਦੇਖਦੇ ਹੀ ਆ ਤੁਸੀਂ ਕਿੰਨਾ ਜ਼ਿਆਦਾ ਹੈ। ਸਾਡੇ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਸਾਡੇ ਪਿੰਡ, ਕਿਉਂਕਿ ਸਾਡੇ ਪਿੰਡ ਦੀ ਲੋਕੇਸ਼ਨ ਹੀ ਇਦਾਂ ਦੀ ਹੈ ਭੂਗੋਲਿਕ ਤੌਰ ਤੇ ਕਿ ਜਿੱਥੇ ਬਹੁਤਾ ਹੜ੍ਹਾਂ ਦਾ ਅਸਰ ਨਹੀਂ ਹੁੰਦਾ। ਥੋੜਾ ਖੇਤਾਂ ਦੇ ਵਿੱਚ ਖੱਡ ਦਾ ਪਾਣੀ ਜ਼ਰੂਰ ਪੈ ਜਾਂਦਾ ਹੈ, ਪਰ ਜ਼ਿਆਦਾਤਰ ਕੋਈ ਖਾਸ ਮੰਨ ਲਓ ਨੁਕਸਾਨ ਨਹੀਂ ਹੁੰਦਾ ਹੈਗਾ। ਤੇ ਪਰ ਜਿੱਥੇ ਹੋ ਰਿਹਾ ਨੁਕਸਾਨ ਉੱਥੇ ਤਾਂ ਤੁਸੀਂ ਦੇਖਦੇ ਕਿੰਨੀ ਤਬਾਹੀ ਮਚੀ ਹੋਈ ਹੈ। ਜਿਹੜੇ ਵਿਚਾਰੇ ਡੰਗਰ ਹੈ ਸਭ ਤੋਂ ਵੱਧ ਉਹਨਾਂ ਦਾ ਬੁਰਾ ਹਾਲ ਹੈ, ਤੇ ਕਿਸਾਨਾਂ ਦਾ ਵਿਚਾਰੇ ਬਰਬਾਦ ਹੋ ਗਏ।